ਇਹ ਹਲਕਾ ਇਸ ਕਰਕੇ ਚਰਚਾ 'ਚ ਨਸ਼ੇ ਕਰਕੇ ਰਹਿੰਦਾ ਵੀ ਇੱਕ ਤਾਂ ਚਲੋ ਬਾਰਡਰ ਬੈਲਟ ਹੈ, ਬਾਰਡਰ ਬੈਲਟ ਤਾਂ ਹੋਰ ਵੀ ਏਰੀਆ ਨੂੰ ਲੱਗਦੀ ਹੈ। ਇਹ ਇਸ ਕਰਕੇ ਵੀ ਇਹਦੇ ਤੇ ਬਾਲੀਵੁੱਡ ਨੇ ਇੱਕ ਫਿਲਮ ਜਦੋਂ ਬਣਾਤੀ ਸੀ, ਸਭ ਤੋਂ ਵੱਧ ਚਰਚਾ ਇਸ ਏਰੀਏ ਦੀ ਹੋਈ ਸੀਗੀ, ਉੜਤਾ ਪੰਜਾਬ ਜਿਹਦਾ ਫਿਲਮ ਦਾ ਨਾਮ ਸੀਗਾ।
ਦੇਖੋ, ਜੋ ਕੁਛ ਵੀ ਬਾਲੀਵੁੱਡ 'ਚ ਪਰੋਸਿਆ ਜਾਂਦਾ ਹੈ, ਉਹਨਾਂ ਕੋਈ ਨਾ ਕੋਈ ਤੇ ਕਹਾਣੀ ਬਣਾਉਣੀ ਹੁੰਦੀ ਹੈ, ਕਿਉਂਕਿ ਜਿਹੜੇ ਸਮਗਲਰ ਸੀ ਨਾ, ਜਿਹੜੇ 1947 ਤੋਂ ਬਾਅਦ ਪਾਕਿਸਤਾਨ 'ਚ ਪੈਦਾ ਹੋਏ ਤੇ ਇੱਧਰੋਂ ਪੰਜਾਬ 'ਚ ਪੈਦਾ ਹੋਏ, ਜਾਂ ਪੰਜਾਬ ਦੇ ਲੋਕਾਂ ਨੂੰ ਬਾਰਡਰ ਵਾਲਿਆਂ ਨੂੰ ਪਾਂਡੀ ਦੇ ਤੌਰ ਤੇ ਵਰਤ ਕੇ ਜਿਹੜੇ ਪਿੱਛੇ ਵੱਡੇ ਸ਼ਹਿਰਾਂ 'ਚ ਸਮਗਲਰ ਬੈਠੇ ਸੀਗੇ, ਉਹਨਾਂ ਦੇ ਪਾਂਡੀ ਜਿਹੜੇ ਸੀ ਉਹ ਖੇਮਕਰਨ ਤੇ ਖਾਲੜਾ ਬੈਲਟ ਦੀ ਤੇ ਜਾਂ ਜਿਹੜਾ ਅਟਾਰੀ ਇਲਾਕਾ ਆ, ਰਾਜਾ ਸਾਂਸੀ ਇਲਾਕਾ, ਇਸ ਇਲਾਕੇ ਦੇ ਜ਼ਿਆਦਾ ਸੀ, ਕਿਉਂਕਿ ਲਾਹੌਰ ਤੇ ਕਸੂਰ ਜਿਹੜਾ ਸਮਗਲਰਾਂ ਦਾ ਗੜ੍ਹ ਸੀ ਪਾਕਿਸਤਾਨ ਦਾ, ਉਹ ਇਸ ਬਾਰਡਰ ਦੇ ਨਾਲ ਹੀ ਲੱਗਦਾ ਸੀ।
ਹੂੰ ਜੀ ਹੂੰ
ਕਿ ਨਸ਼ਾ ਜਿਹੜਾ ਆ ਹੁਣ ਪੰਜਾਬ 'ਚ ਜਿਹੜਾ ਵਧਿਆ ਤਾਂ ਸਾਰੇ ਹੀ ਹੈ, ਸਾਡੇ ਵੀ ਵਧਿਆ ਹੈ, ਪਰ ਓਵਰਆਲ ਪੰਜਾਬ 'ਚ ਜਿਹੜਾ ਬਾਕੀ ਹੈ ਉੱਥੇ ਮੇਰਾ ਖਿਆਲ ਹੈ ਕਿ ਹੱਦਾਂ ਹੀ ਟੱਪ ਗਿਆ।
ਹੂੰ ਹੂੰ
ਪਰ ਮੈਂ ਤੁਹਾਨੂੰ ਦੱਸਦਾ ਕਿ ਅਜੇ 20-25 ਦਿਨ ਪੁਰਾਣੀ ਜਾਂ ਮਹੀਨਾ ਪੁਰਾਣੀ ਗੱਲ ਹੋਊਗੀ, ਇੱਕ ਬੰਨੇ ਮੇਰੇ ਵਰਕਰ ਸੀ ਤੇ ਇੱਕ ਬੰਨੇ ਦੂਜੀ ਪਾਰਟੀ ਦੇ ਸਪੋਰਟਰ ਸੀ,
ਹੂੰ ਦੂਜੀ ਕਿਹੜੀ?
ਨੇੜੇ ਨੇੜੇ ਸੀ।
ਦੂਜੀ ਕਿਹੜੀ ਕਿ ਤੀਜੀ ਪਾਰਟੀ?
ਚਲੋ ਹਾਂਜੀ, ਉਹ ਖੇਤਾਂ 'ਚ ਰਹਿੰਦੇ ਸੀਗੇ, ਪਰਿਵਾਰ ਇੱਕ ਦੂਜੇ ਦੇ ਨੇੜੇ ਨੇੜੇ ਬੈਕਾਂ ਸੀਗੀਆਂ, ਜਿਹਨਾਂ ਨੂੰ ਆਪਾਂ ਢਾਣੀਆਂ ਜਾਂ ਜੋ ਵੀ ਕਹਿ ਦਿੰਦੇ।
ਅੱਛਾ। ਹੂੰ
ਤੋ ਜਿਹੜੇ ਦੂਜੀ ਪਾਰਟੀ ਦੇ ਵਰਕਰ ਸੀਗੇ, ਉਹਨਾਂ ਦੇ ਘਰੇ ਆਵਾਜਾਈ ਬੜੀ ਲੱਗੀ ਰਹਿੰਦੀ ਸੀ, ਖਾਸ ਕਰਕੇ ਨਸ਼ਾ ਖਰੀਦਣ ਦੀ।
ਅੱਛਾ।
ਉਹ ਪਰਿਵਾਰ ਨਸ਼ੇ ਦਾ ਕਾਰੋਬਾਰ ਕਰਦਾ ਸੀ। ਉਹਨਾਂ ਦੀ ਕਈ ਵਾਰਾਂ ਆਪਸ ਵਿੱਚ ਤਕਰਾਰ ਹੋਈ, ਇਸ ਗੱਲ ਨੂੰ ਇਤਰਾਜ਼ ਹੋਏ ਇਸ ਗੱਲ ਨੂੰ ਲੈ ਕੇ, ਪਰ ਕੋਈ ਅਸਰ ਨਾ ਹੋਇਆ।
ਹੂੰ
ਉਹ ਉਹਨਾਂ ਦੀ ਤਕਰਾਰ ਵੱਧ ਗਈ ਤੇ ਸਾਡੇ ਵਾਲੀ ਪਾਰਟੀ ਥਾਣੇ ਚਲੀ ਗਈ।
ਹੂੰ ਅੱਛਾ।
ਥਾਣੇ ਚਲੀ ਗਈ ਤੇ ਥਾਣੇ SHO ਨੇ ਪਹਿਲਾਂ ਤਾਂ ਗੋਂਗਲੂਆਂ ਤੋਂ ਮਿੱਟੀ ਝਾੜਨ ਦੀ ਕੋਸ਼ਿਸ਼ ਕੀਤੀ, ਤੇ ਚਲੋ ਮੈਂ ਵੀ ਕਿਹਾ, ਵਿੱਚ ਹੋਰ ਮੋਹਤਬਰਾਂ ਨੇ ਵੀ ਕਿਹਾ ਕਿ ਇਹ ਗੱਲ ਗਲਤ ਹੈ।
ਹੂੰ ਹੂੰ
ਤੇ ਤੁਸੀਂ ਹੈਰਾਨ ਹੋ ਜਾਓਗੇ, ਉਹ SHO ਨੂੰ ਕਹਿੰਦਾ ਯਾਰ ਸਾਰੀ ਦੁਨੀਆ ਵੇਚੀ ਜਾਂਦੀ, ਜੇ ਇਹ ਵੇਚਦੇ ਤਾਂ ਫਿਰ ਕਿਹੜੀ ਗੱਲ ਹੈ।
ਹੂੰ
ਇਹ ਹਾਲਾਤ ਨੇ। ਔਰ ਇਹ ਇਕੱਲੇ ਖੇਮਕਰਨ ਹਲਕੇ ਦੇ ਜਾਂ ਵਲਟੋਹੇ ਹਲਕੇ ਦੇ ਨਹੀਂ,
ਹੂੰ
ਪੂਰੇ ਪੰਜਾਬ ਦੇ ਅੱਜ ਹਾਲਾਤ ਜਿਹੜੇ ਨੇ ਉਹ ਇਸ ਹਲਕੇ ਤੋਂ ਵੀ ਮਾੜੇ ਨੇ।
ਹੂੰ ਇਹ ਹਲਕਾ ਇਸ ਕਰਕੇ ਚਰਚਾ 'ਚ ਨਸ਼ੇ ਕਰਕੇ ਰਹਿੰਦਾ ਵੀ ਇੱਕ ਤਾਂ ਚਲੋ ਬਾਰਡਰ ਬੈਲਟ ਹੈ, ਬਾਰਡਰ ਬੈਲਟ ਤਾਂ ਹੋਰ ਵੀ ਏਰੀਆ ਨੂੰ ਲੱਗਦੀ ਹੈ। ਇਹ ਇਸ ਕਰਕੇ ਵੀ ਇਹਦੇ ਤੇ ਬਾਲੀਵੁੱਡ ਨੇ ਇੱਕ ਫਿਲਮ ਜਦੋਂ ਬਣਾਤੀ ਸੀ, ਸਭ ਤੋਂ ਵੱਧ ਚਰਚਾ ਇਸ ਏਰੀਏ ਦੀ ਹੋਈ ਸੀਗੀ, ਉੜਤਾ ਪੰਜਾਬ ਜਿਹਦਾ ਫਿਲਮ ਦਾ ਨਾਮ ਸੀਗਾ।
ਦੇਖੋ, ਜੋ ਕੁਛ ਵੀ ਬਾਲੀਵੁੱਡ 'ਚ ਪਰੋਸਿਆ ਜਾਂਦਾ ਹੈ,
ਹੂੰ
ਉਹਨਾਂ ਕੋਈ ਨਾ ਕੋਈ ਤੇ ਕਹਾਣੀ ਬਣਾਉਣੀ ਹੁੰਦੀ ਹੈ, ਪਰ ਇਹ 'ਚ ਕੋਈ ਡਰਾਮਾ ਨਹੀਂ ਗਿਆ ਕਿ ਜਿਹੜੀ
ਹੂੰ
ਨਸ਼ਾ ਸਮਗਲ ਹੁੰਦਾ ਹੈ, ਭਾਵੇਂ ਕਿ ਅੱਜ ਹੋਰ ਬੜੇ ਜਿਹੜੇ ਚੈਨਲ ਨੇ ਖੁੱਲ੍ਹ ਗਏ ਨੇ, ਹਾਂਜੀ, ਖਾਸ ਕਰਕੇ ਜਿਹੜੀ ਗੁਜਰਾਤ ਦੀ ਬੰਦਰਗਾਹ ਆ, ਹਾਂਜੀ, ਜਾਂ ਸਮੁੰਦਰੀ ਰਸਤਾ ਆ ਜਾਂ ਹੋਰ ਬਾਰਡਰ ਨੇ, ਪਰ ਕਿਉਂਕਿ ਜਿਹੜੇ ਸਮਗਲਰ ਸੀ ਨਾ, ਜਿਹੜੇ 1947 ਤੋਂ ਬਾਅਦ ਪਾਕਿਸਤਾਨ 'ਚ ਪੈਦਾ ਹੋਏ ਤੇ ਇੱਧਰੋਂ ਪੰਜਾਬ 'ਚ ਪੈਦਾ ਹੋਏ, ਜਾਂ ਪੰਜਾਬ ਦੇ ਲੋਕਾਂ ਨੂੰ ਬਾਰਡਰ ਵਾਲਿਆਂ ਨੂੰ ਪਾਂਡੀ ਦੇ ਤੌਰ ਤੇ ਵਰਤ ਕੇ ਜਿਹੜੇ ਪਿੱਛੇ ਵੱਡੇ ਸ਼ਹਿਰਾਂ 'ਚ ਸਮਗਲਰ ਬੈਠੇ ਸੀਗੇ, ਉਹਨਾਂ ਦੇ ਪਾਂਡੀ ਜਿਹੜੇ ਸੀ ਉਹ ਖੇਮਕਰਨ ਤੇ ਖਾਲੜਾ ਬੈਲਟ ਦੀ ਤੇ ਜਾਂ ਜਿਹੜਾ ਅਟਾਰੀ ਇਲਾਕਾ ਆ, ਰਾਜਾ ਸਾਂਸੀ ਇਲਾਕਾ, ਇਸ ਇਲਾਕੇ ਦੇ ਜ਼ਿਆਦਾ ਸੀ, ਕਿਉਂਕਿ ਲਾਹੌਰ ਤੇ ਕਸੂਰ ਜਿਹੜਾ ਸਮਗਲਰਾਂ ਦਾ ਗੜ੍ਹ ਸੀ ਪਾਕਿਸਤਾਨ ਦਾ, ਉਹ ਇਸ ਬਾਰਡਰ ਦੇ ਨਾਲ ਹੀ ਲੱਗਦਾ ਸੀਗਾ।
ਜੀ।
ਤੇ ਅੱਜ ਵੀ ਜਿਹੜਾ ਆ ਡਰੋਨ ਦੀ ਜ਼ਿਆਦਾ ਸਮੱਸਿਆ ਜਿਹੜੀ ਹੈ, ਜਿਹੜਾ ਡਰੋਨ ਰਾਹੀਂ ਨਸ਼ਾ ਜਿਹੜਾ ਆ ਹਿੰਦੁਸਤਾਨ 'ਚ ਭੇਜਿਆ ਜਾਂਦਾ ਆ, ਉਹ ਵੀ ਸਮੱਸਿਆ ਜਿਹੜੀ ਆ ਇਹ ਇਸ ਬਾਰਡਰ ਦੀ ਸਭ ਤੋਂ ਜ਼ਿਆਦਾ ਜਿਹੜੀ ਹੈ, ਇਸ ਕਰਕੇ ਚਰਚਾ 'ਚ ਜ਼ਿਆਦਾ ਰਹਿੰਦਾ ਆ। ਬਾਕੀ ਨਸ਼ਾ ਜਿਹੜਾ ਆ, ਮੇਰਾ ਖਿਆਲ ਹੈ ਕਿ ਹੁਣ ਪੰਜਾਬ 'ਚ ਜਿਹੜਾ ਵਧਿਆ ਤਾਂ ਸਾਰੇ ਹੀ ਹੈ, ਸਾਡੇ ਵੀ ਵਧਿਆ ਆ, ਪਰ ਓਵਰਆਲ ਪੰਜਾਬ 'ਚ ਜਿਹੜਾ ਬਾਕੀ ਹੈ ਉੱਥੇ ਮੇਰਾ ਖਿਆਲ ਹੈ ਕਿ ਹੱਦਾਂ ਹੀ ਟੱਪ ਗਿਆ।